ਕਿਉਂਕਿ ਇੱਥੇ ਜਿਹੜੀ ਅੰਦਰ ਦੀ ਭੜਾਸ ਕੱਢਣ ਦਾ ਮੌਕਾ ਮਿਲਦਾ ਨਾ ਵੈਬ ਸੀਰੀਜ਼ ਦੇ ਵਿੱਚ, ਉਹ ਹੋਰ ਕਿਧਰੇ ਨਹੀਂ ਮਿਲਦਾ, ਫਿਲਮਾਂ ਫਿਲਮਾਂ 'ਚ ਨਹੀਂ ਮਿਲਦਾ।
ਸਹੀ ਹੈ ਜੀ, ਸਹੀ ਹੈ। ਮੈਨੂੰ ਖੁਦ ਬਹੁਤ ਪਸੰਦ ਨੇ ਵੈਬ ਸੀਰੀਜ਼ ਕਰਨੀ।
ਹਾਂ, ਹੰਡਰਡ ਪਰਸੈਂਟ ਸਹੀ ਗੱਲ ਹੈ ਇਹ। ਹਾਂ, ਇੱਥੇ ਤੁਸੀਂ ਖੁੱਲ੍ਹ ਕੇ, ਅਸੀਂ ਬੈਠੇ ਹਾਂ, ਚਾਰ ਦੋਸਤ ਬੈਠੇ ਗੱਲਾਂ ਕਰਦੇ ਹਾਂ, ਉੱਦਾਂ ਉੱਦਾਂ ਦੇ ਸਬਜੈਕਟ ਜਿਹੜੇ ਹੈ ਉਹ ਵੈਬ ਸੀਰੀਜ਼ 'ਚ ਆ ਸਕਦੇ ਨੇ,
ਫਿਲਮ 'ਚ ਨਹੀਂ ਆ ਸਕਦੇ, ਬਿਲਕੁਲ।
ਫਿਲਮ 'ਚ ਨਹੀਂ ਆ ਸਕਦੇ। ਸੋ ਇਹ ਬਹੁਤ ਬਹੁਤ ਵੱਡੀ ਦੇਣ ਹੈ ਪੰਜਾਬੀ ਸਿਨੇਮੇ ਨੂੰ, ਪੰਜਾਬੀ ਦਰਸ਼ਕਾਂ ਵਾਸਤੇ ਬਹੁਤ ਕੁਛ ਸੋਹਣਾ ਪਰੋਸਿਆ ਜਾ ਸਕਦਾ ਹੈ। ਦੇਖੋ, ਆਹ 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 ਚੀਜ਼ਾਂ ਤੋਂ ਅਸੀਂ ਡਰਦੇ ਹੁੰਦੇ ਗੱਲ ਕਰਨ ਲੱਗੇ, ਲੇਕਿਨ ਇਹਨੂੰ ਕਰ ਵੀ ਸਕਦੇ ਹਾਂ ਔਰ ਸੁਣ ਵੀ ਸਕਦੇ ਹਾਂ, ਮਾਣ ਵੀ ਸਕਦੇ ਹਾਂ, ਰੋ ਵੀ ਸਕਦੇ ਹਾਂ, ਔਰ ਸਾਡੇ ਅੰਦਰ ਜਿਹੜੀ ਤੜਪ ਹੈ, ਤੜਪ ਉਹ ਠੰਡੀ ਵੀ ਕਰ ਸਕਦੇ ਹਾਂ ਕਿ ਆਹ ਸਮਾਜ 'ਚ ਹੋ ਰਿਹਾ ਹੈ, ਸੁਣਿਆ ਕਦੇ, ਦੇਖਿਆ ਕਦੇ, ਆਹ ਦੇਖੋ ਸਮਾਜ ਦੇ ਵਿੱਚ ਜੋ ਗੰਦ ਹੈ, ਉਹ ਗੰਦ ਨੂੰ ਨੰਗਾ ਕਰਨ ਦਾ ਤਰੀਕਾ ਸਭ ਸਭ ਤੋਂ ਵਧੀਆ ਜਿਹੜਾ ਪਲੇਟਫਾਰਮ ਹੈ ਉਹ ਓ ਟੀ ਟੀ ਪਲੇਟਫਾਰਮ ਹੈ। ਸੋ ਮੇਰੇ ਵੱਲੋਂ ਸਾਰੇ ਐਕਟਰਸ ਨੂੰ, ਪ੍ਰੋਡਿਊਸਰ ਸਾਹਿਬ ਨੂੰ, ਰਾਈਟਰ ਡਾਇਰੈਕਟਰ ਬੈਠੇ ਨੇ, ਇਹਨਾਂ ਨਾਲ ਤਾਂ ਮੈਂ ਕੰਮ ਕਰ ਚੁੱਕਿਆ, ਮੈਂ ਮੁਰੀਦ ਹਾਂ ਇਹਨਾਂ ਦਾ। ਮੈਂ ਬਾਈ ਨਾਲ ਕੰਮ ਪਹਿਲਾਂ ਕੀਤਾ ਵੀ ਨਹੀਂ ਸੀ। ਮੈਂ ਇਹ ਇਹ ਇਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ ਕਿ ਸੋਹੀ ਬਾਈ ਜੇ ਕੁਛ ਮੈਂ ਕਰਾਂ, ਮੈਂ ਕਿਹਾ ਕਰੋ ਕਰੋ। ਇਹ ਕਹਿੰਦੇ ਥੋੜ੍ਹਾ ਹੱਥ ਤੰਗ, ਮੈਂ ਕਿਹਾ ਜੋ ਦਿਓਗੇ ਮੈਨੂੰ ਕਬੂਲ ਹੋਊਗਾ।
ਬਘੇਲਾ ਕੌਣ ਭੁੱਲ ਸਕਦਾ ਜੋਰਾ ਦਸ ਨੰਬਰੀਆ ਦਾ।
So thank you, thank you, thank you. ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਤੇ ਇਸ ਤਰ੍ਹਾਂ ਹੀ ਮਿਲ ਕੇ ਡਟੇ ਰਹੋ। ਔਰ ਵੈਬ ਸੀਰੀਜ਼ ਦਾ ਜਿਹੜਾ ਲੈਵਲ ਹੈ ਉਹ ਤੁਹਾਡੇ ਸਾਰਿਆਂ ਕਰਕੇ, ਜਿਹੜੇ ਇੱਥੇ ਆਰਟਿਸਟ ਬੈਠੇ ਆ, ਮੈਂ ਸਾਰਿਆਂ ਨੂੰ ਸ਼ਾਬਾਸ਼ੀ ਦਿੰਦਾ, ਕਿਉਂਕਿ ਇਹ ਇਹ ਸ਼ੁਰੂਆਤ ਹੈ। ਸ਼ੁਰੂਆਤ ਤੁਸੀਂ ਡਟ ਕੇ ਸੋਹਣਾ ਅੰਦਰੋਂ ਜੀ ਲਾ ਕੇ ਸੋਹਣਾ ਕੰਮ ਕੀਤਾ ਹੈ। ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ।
ਬਿਲਕੁਲ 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 ਸਰ, ਜੋ ਵੈਬ ਸੀਰੀਜ਼ ਹੈ ਨਾ, ਹਾਂਜੀ।
ਇੱਕ ਬਾਈ ਜੀ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਮੈਂ ਇਸ ਕਰਕੇ ਕਿ ਬਾਈ ਜੀ ਨੂੰ ਮੈਂ ਕਿਉਂ ਬੁਲਾਇਆ। ਅਸਲ 'ਚ ਬਾਈ ਜੀ ਦਾ ਜਿਹੜਾ ਆਧਾਰ ਆ ਉਹ ਵੀ ਰੰਗਮੰਚ ਆ। ਹਰਪਾਲ ਟਵਾਣਾ ਜੀ ਦੇ ਇਹ ਐਕਟਰ ਰਹੇ ਨੇ, ਉਹਨਾਂ ਨਾਲ ਇਹਨਾਂ ਨੇ ਥੀਏਟਰ ਕੀਤਾ, ਨਾਟਕ ਕੀਤੇ। ਸਾਡੀ ਵੀ ਜਿਹੜੀ ਸਾਰੀ ਟੀਮ ਆ, ਇਹਦੇ 'ਚ ਵੀ ਸ਼ਾਇਦ ਹੀ ਕੋਈ ਇੱਕ ਅੱਧਾ ਹੋਵੇ ਜਿਹਨੇ ਥੀਏਟਰ ਨਾ ਕੀਤਾ ਹੋਵੇ, ਤਕਰੀਬਨ ਸਾਰੇ ਹੀ ਜਿਹੜੇ ਆ ਉਹ ਥੀਏਟਰ ਨਾਲ ਜੁੜੇ ਹੋਏ ਐਕਟਰ ਨੇ, ਹਨਾ। ਔਰ ਦੂਸਰੇ ਪਾਸੇ ਬਾਈ ਜੀ ਫਿਲਮਾਂ 'ਚ ਜਦੋਂ ਆਏ ਸੀਗੇ ਅਸੀਂ ਇਹਨਾਂ ਦੇ ਉਦੋਂ ਤੋਂ ਫੈਨ ਆ ਜਦੋਂ ਤੋਂ ਇਹਨਾਂ ਨੇ ਨਾਰਾ ਅਮਲੀ ਦਾ ਰੋਲ ਕੀਤਾ ਸੀਗਾ ਲੌਂਗ ਦਾ ਲਿਸ਼ਕਾਰਾ 'ਚ। ਮੈਂ ਕਿਹਾ ਮੱਲਾ ਓਏ, ਲਵਾਵੇਂਗਾ ਘੁੱਟ ਅੰਗਰੇਜ਼ੀ ਸ਼ਕਾਟ ਦੀ।
ਜਿਹੜੀ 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 ਗੱਲ ਉਹ ਹੁੰਦੀ ਹੈ ਕਿ ਇਹੋ ਜਿਹਾ ਮਾਹੌਲ, ਉੱਥੇ ਤੁਸੀਂ ਕਿਵੇਂ ਕੰਮ ਕਰ ਲੈਂਦੇ ਹੋ। ਮੈਨੂੰ ਮੇਰੇ ਘਰ ਪੁੱਛਿਆ ਮੇਰੀ ਸਿਸਟਰ ਨੇ, ਵੀਰੇ ਉਹ ਜਿਹੜੀ ਤੂੰ ਉੱਤੇ ਸੜੀ ਜਿਹੀ ਰਜਾਈ ਲਈ ਬੈਠਾ ਸੀ ਉਹ ਕਿਹਦੀ ਸੀ? ਮੈਂ ਕਿਹਾ ਉਹ ਜਿਹੜੇ ਜਿਹੜੇ ਘਰ 'ਚ ਕੰਮ ਕਰਦੇ ਸੀ ਉਹਨਾਂ ਦਾ ਜਿਹੜਾ ਸੀਰੀ ਸੀ ਉਹਦੀ ਸੀ ਰਜਾਈ। ਉਹ
ਵਾਹ ਵਾਹ ਵਾਹ, ਇਹੀ ਆਹੀ ਤਾਂ ਸਿਨੇਮਾ।
ਉਹ ਉਹ ਗੋਡਿਆਂ ਤੱਕ ਲੈਂਦੇ ਸੀ, ਉਹ ਤਾਂ ਮੁਸ਼ਕ ਉਦੋਂ ਆਉਣੋਂ ਹਟ ਜਾਂਦਾ ਸੀਗਾ। ਜਦੋਂ ਗੋਡਿਆਂ ਤੇ ਆ ਜਾਂਦੀ ਸੀ ਨਾ, ਜਦੋਂ ਡਾਇਲਾਗ ਬੋਲਦੇ ਸੀ ਉਦੋਂ ਉਹਦੇ 'ਚ ਕੋਈ ਮੁਸ਼ਕ ਨਹੀਂ ਸੀ ਆਉਂਦਾ, ਕਿਉਂ ਪਾਤਰ ਹੀ ਮੇਰਾ ਹੋ ਜਾ ਸੀਗਾ। ਸੋ ਇਹ ਹੈ।
ਆਹੀ ਆ ਜੀ ਹੁਣ ਵੀ ਹੈਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।